ਲਓ ਵੀ, ਸਭ ਤੋਂ ਪਹਿਲਾਂ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹਾਂ, ਤੇ ਭਾਲੂ ਦਾ ਹੋਣ ਜਾ ਰਿਹਾ ਹੈ ਵਿਆਹ। ਆ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਲਾਈ ਜਾਂਦਾ। ਭਾਲੂ, ਵਿਆਹ ਕਰਾਉਣਾ ਫਿਰ ਤੂੰ?
ਦੇਖਾਂਗੇ ਜੀ।
ਕਿਉਂ? ਕਾਹਤੋਂ ਦੇਖੇਂਗਾ, ਕਾਹਤੋਂ, ਕੀ ਗੱਲ?
ਕਹਿੰਦੇ ਗੋਲੀਆਂ ਖਾਣ ਵਾਲਾ ਜੀ।
ਕੌਣ ਕਹਿੰਦੇ ਗੋਲੀਆਂ ਖਾਂਦਾ?
ਸੀਰੀ ਵਾਲੇ ਜੀ।
ਸੀਰੀ ਵਾਲੇ? ਭਾਈ, ਇਹਨੂੰ ਸੀਰੀ ਵਾਲੇ ਕਹਿੰਦੇ ਗੋਲੀਆਂ ਖਾਂਦਾ। ਤੇ ਠੀਕ ਆ, ਤੁਸੀਂ ਆਪ ਦੱਸੋ ਵੀ ਵਿਚਾਰਾ ਇਹ ਗੋਲੀਆਂ ਖਾਣ ਵਾਲਾ ਇਹਦਾ।
ਗੋਲੀਆਂ ਕਿੱਥੇ ਖਾਂਦਾ ਜੀ?
ਨਹੀਂ, ਤੂੰ ਫਿਰ ਨਾ ਕਰ ਦੇਂਗਾ ਰਿਸ਼ਤੇ ਵਾਲੇ ਨੂੰ?
ਹਾਂਜੀ।
ਕੀ ਕਹਵੇਂਗਾ? ਇਧਰ ਮਾੜਾ ਕੋਲੇ ਮੂੰਹ ਕਰਕੇ ਕਹਿ।
ਕਹਿੰਦੇ ਕਰਾਉਣਾ ਨਹੀਂ ਜੀ।
ਆਹ ਦੇਖੋ ਭਾਈ, ਨਾਲੇ ਦਾ ਮੂੰਹ ਦੇਖ ਲਓ ਮੁੰਡੇ ਦਾ, ਠੀਕ ਆ, ਕਿੰਨਾ ਪੜ੍ਹਿਆ।
ਅੱਠ ਪੜ੍ਹਿਆ ਜੀ।
ਹਾਏ, ਮੂੰਹ ਹੀ ਬਾਂਦਰ ਵਰਗਾ ਭੈਣ ਦਾ ਯਾਰ।
ਹਾਂ ਜੀ।
ਕਿੰਨੇ ਪੜ੍ਹੇ ਭਾਲੂ?
ਅੱਠ ਜੀ।
ਅੱਠ, ਬਸ ਠੀਕ ਆ। ਉਹ ਕੋਈ ਗੱਲ ਨਹੀਂ, ਤੈਨੂੰ ਆਪੇ ਦੱਸ ਦੇਣਗੇ, ਠੀਕ ਹੈ। ਬਾਈ, ਗਲਤੀ ਗੁਸਤਾਖੀ ਮਾਫ ਕਰਨਾ, ਕਈ ਵਾਰੀ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਵਿਚਾਰੇ ਨੂੰ, ਠੀਕ ਹੈ, ਫੱਕਰ ਬੰਦਾ ਇਹਦਾ, ਤੇ ਠੀਕ ਹੈ। ਤੇ ਹਾਂ, ਦੱਸ ਹੁਣ, ਕਰਾਉਣਾ ਫਿਰ ਵਿਆਹ?
ਨਾ।
ਕਿਉਂ? ਰਹਿਣ ਦੇ ਭੈਣ ਨਾ।
ਅਗਲੀ ਕੀ ਧੀ ਭੈਣ ਡੋਬਣੀ ਆ ਜੀ।
ਅਗਲੀ ਧੀ ਭੈਣ ਡੋਬਣੀ ਆ ਇਹਨੇ ਭਾਈ, ਆਹ ਦੇਖ ਲਓ, ਚਾਚੀ ਬੋਲ ਗਿਆ। ਕਿਉਂ, ਧੀ ਭੈਣ ਕਾਹਤੋਂ ਨਹੀਂ ਡੋਬਣੀ? ਹੈਂ? ਧੀ ਭੈਣ ਕਾਹਤੋਂ ਭੁੱਖੀ ਮਾਰ ਦੇਗਾ ਤੂੰ?
ਭੁੱਖੀ ਮਾਰ ਦੂਗਾ ਜੀ। ਭੁੱਖੀ ਮਾਰ ਦੂਗਾ ਜੀ।
ਤੈਨੂੰ ਕਹਿੰਦੇ ਭੁੱਖੀ ਮਾਰ ਦੇਗਾ?
ਹੋਰ।
ਕੌਣ ਕਹਿੰਦੇ ਸੀ?
ਸੀਰੀ ਵਾਲੇ।
ਸੀਰੀ ਵਾਲੇ? ਇਹਨੂੰ ਭਾਈ ਸਕੀਰੀ ਵਾਲੇ ਕਹਿੰਦੇ ਭੁੱਖੀ ਮਾਰ ਦੇਗਾ, ਸੀਰੀ ਵਾਲੇ ਕਹੀ ਜਾਂਦਾ ਇਹ। ਠੀਕ ਆ, ਉਹਨਾਂ ਤੇ ਫਿਰ ਤੂੰ ਉਹ ਕਰਤਾ ਹੈ, ਤਵਾ ਲਾਤਾ।
ਹਾਂ, ਮੈਂ ਮੈਨੂੰ ਨਾ ਬੁਲਾਇਓ, ਤੁਸੀਂ ਮੈਨੂੰ ਨਾ ਬੁਲਾਇਓ।
ਅੱਛਾ, ਮੈਂ ਤੈਨੂੰ ਨਾ ਬੁਲਾਵਾਂ, ਤੂੰ ਮੈਨੂੰ ਨਾ ਬੁਲਾਓ, ਹੈਂ?
ਹਾਂ, ਕਹਿੰਦੇ ਜੀ ਆ ਜੀਂ ਘਰੇ, ਮੈਂ ਗਿਆ, ਜਾਂਦਾ ਨਹੀਂ ਜੀ।
ਠੀਕ ਆ। ਤੇ ਭਾਈ ਇਹ ਸੇਵਾ ਚ ਕਰਦਾ ਵਿਚਾਰਾ ਬਾਬਾ ਮੰਨ ਲਓ, ਡੇਰਾ ਬਾਬਾ ਮੰਨ ਲਓ ਰਾਮ ਦੇ ਸਥਾਨਾਂ ਤੇ, ਤੇ ਗਊਸ਼ਾਲਾ ਚ।
ਕਰੇ ਬਾਈ ਗਨੀ ਜੀ।
ਤੇ ਇਹਦਾ ਕਰਦੇ ਆ ਵਿਆਹ ਤੇ ਇਹ ਕਹਿੰਦਾ ਮੈਂ ਨਹੀਂ ਕਰਾਉਣਾ ਹੁਣ। ਕਿਉਂ, ਕੀ ਗੱਲ ਹੋ ਗਈ ਭਾਲੂ, ਨਫ਼ਰਤ ਕਾਹਤੋਂ ਆ? ਕੋਈ ਗੱਲ ਤਾਂ ਦੱਸ।
ਕਹਿੰਦੇ ਕੰਮ ਕਰਾਈ ਜਾਇਆ ਕਰੂ।
ਕੰਮ? ਕੌਣ ਕੰਮ ਕਰਾਇਆ ਕਰੂ? ਘਰ ਵਾਲੀ ਕੰਮ ਕਰਾਇਆ ਕਰੂ? ਹੋਰ ਕਮਲਾ ਕਿਹਤੋਂ ਕਰਾਊ? ਤੇ ਚਲੋ ਠੀਕ ਆ ਬਾਈ, ਹੁਣ ਵਿਆਹ ਹੋਣ ਵਾਲਾ ਲੱਗਾ ਇਹਦਾ, ਤੇ ਧੰਨਵਾਦ।
ਬਸ।